ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube channel Satnam dairy farmers ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਮੇਰੇ ਵੀਰਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ ਤੇ ਨਾਲ ਲੱਗਦਾ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਕਿਸਾਨ ਵੀਰੋ, ਜਿਹੜੀ ਮੈਂ ਅੱਜ ਵੀਡੀਓ ਬਣਾ ਰਿਹਾ, ਮੇਰਾ ਆਪਣੇ ਪਿੰਡ ਢੈਪੀ ਦੀ ਵੀਡੀਓ ਦੋਸਤੋ। ਪਿੰਡ ਢੈਪੀ ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਨੂੰ ਜੈਤੋ ਪੈਂਦੀ ਆ। ਅੱਜ ਦੀ ਵੀਡੀਓ ਵਿੱਚ ਦੋਸਤੋ ਤਿੰਨ ਕੱਟੀਆਂ ਦੀ ਵੀਡੀਓ ਲੈ ਕੇ ਆਇਆ ਦੋਸਤੋ। ਇਹਦੀ ਸਾਰੀ ਡਿਟੇਲ ਮੈਂ ਹੀ ਦੱਸੂਗਾ, ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਬਾਈ ਜੀ ਉਹਨਾਂ ਦਾ। ਦੋਸਤੋ, ਜਿਹੜੀ ਉਹ ਇੱਕ ਨੰਬਰ ਤੇ ਖੜੀ ਹੈ ਝੋਟੀ, ਬਾਈ ਜੀ ਆਂਦੇ ਉਹ ਅੱਸੂ ਚ ਦੋ ਸਾਲਾਂ ਦੀ ਹੋਣਾ ਇਹਨੇ, ਹਜੇ ਦੋ ਸਾਲਾਂ ਤੋਂ ਘੱਟ ਆ ਇਹ। ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ ਇਹਦੀ, ਸਿੰਗਾਂ ਦੀ ਫੇਸ ਫੇਸ ਕੁਆਲਿਟੀ ਚੈੱਕ ਕਰ ਲਓ ਦੋਸਤੋ, ਚੈੱਕ ਕਰ ਸਕਦੇ ਹੋ ਤੁਸੀਂ। ਥਣਾਂ ਦੀ ਓਕੇ ਆ, ਚਾਰ ਹੀ ਥਣ ਆ। ਇਹਦਾ ਰੇਟ ਬਾਈ ਜੀ ਪੈਂਤੀ ਹਜ਼ਾਰ ਰੁਪਈਆ ਕਰਦੇ ਆ ਤੇ ਕੁਛ ਮੌਕੇ ਤੇ ਮਾਣ ਤਾਣ ਹੋ ਜਾਊਗਾ, ਰੇਟ ਫਿਕਸ ਨਹੀਂ ਹੁੰਦੇਗੇ। ਤੇ ਇੱਕ ਆਹ ਦੋ ਨੰਬਰ ਤੇ ਆ, ਇਹ ਦੱਸਣ ਮੁਤਾਬਕ ਡੇਢ ਸਾਲ ਦੀ ਆ ਇਹ, ਚਾਰ ਹੀ ਥਣ ਇਹਦੇ ਆ, ਦੇਖ ਸਕਦੇ ਆ ਤੁਸੀਂ।
ਸਾਗ ਬਣਾ ਕੇ ਰੱਖੀ ਚੰਗਾ ਬਾਈ। ਕੀ ਵਜ੍ਹਾ ਕੀ ਵਜ੍ਹਾ?
ਚੈੱਕ ਕਰ ਸਕਦੇ ਆ। ਇਹਦਾ ਰੇਟ ਕਰਦੇ ਅਠਾਰਾਂ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਜਿਹੜੀ ਤਿੰਨ ਨੰਬਰ ਤੇ ਆ ਦੋਸਤੋ, ਇਹਦੀ ਉਮਰ ਹੈਗੀ ਆ ਦਸ ਮਹੀਨੇ,
ਆ ਇਹਦਾ ਨਹੀਂ ਪਤਾ ਕਿੰਨੇ ਸਿਰ ਦੀ ਹੋਊਗੀ, ਇਹ ਡਾੜੀ ਜਿਹੀ ਹੈਗੀ ਨਹੀਂ।
ਦਸ ਮਹੀਨੇ ਦੀ ਉਮਰ ਆ ਤੇ ਥਣ ਇਹਦੇ ਵੀ ਚਾਰ ਹੀ ਆ, ਕੋਈ ਵਾਧੂ ਥਣ ਹੋਰ ਛਾਂਗ ਹੈ ਨੀ ਗੀ, ਚੈੱਕ ਕਰ ਸਕਦੇ ਆ। ਤੇ ਇਹਦਾ ਰੇਟ ਕਰਦੇ ਬਾਰਾਂ ਹਜ਼ਾਰ ਰੁਪਈਆ, ਕੁਛ ਮੌਕੇ ਤੇ ਮਾਣ ਤਾਣ ਹੋ ਜਾਊਗਾ, ਰੇਟ ਫਿਕਸ ਨਹੀਂ ਹੁੰਦੇਗੇ। ਤੇ ਨੰਬਰ ਸਕਰੀਨ ਤੇ ਚੱਲੂਗਾ, ਜੇ ਕਿਸੇ ਵੀਰ ਨੇ ਖਰੀਦਣੀਆਂ ਤਾਂ ਬਾਈ ਉਹਨਾਂ ਨਾਲ ਸੰਪਰਕ ਕਰ ਸਕਦਾ। ਪਿੰਡ ਟੈਪੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਆ। ਧੰਨਵਾਦ।